ਜ਼ਿਲ੍ਹਾ ਜਲੰਧਰ ਦੇ ਪਿੰਡ Rurka Kalan ਦੀ ਪੱਤੀ ਬੂਲਾਕੀ ਵਿਖੇ ਲੰਘੀ ਰਾਤ ਇੱਕ ਹਿਰਨ ਦੇਖਿਆ ਗਿਆ। ਰਾਤ ਦੇ ਕਰੀਬ 10 ਵਜੇ ਪੱਤੀ ਬੂਲਾਕੀ ਦੇ ਦਰਵਾਜ਼ੇ ਕੋਲ ਯੂਨੀਅਨ ਬੈਂਕ ਦੇ ਨੇੜੇ ਇਹ ਹਿਰਨ ਦੇਖਿਆ ਗਿਆ, ਜੋ ਪਿੰਡ ਦੀ ਬਾਹਰਲੀ ਫਿਰਨੀ ਤੋਂ ਪਿੰਡ ਵਿੱਚ ਦਾਖਲ ਹੋਇਆ। ਹਿਰਨ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈਆਂ, ਜਿਸ ਵਿੱਚ ਇਹ ਹਿਰਨ ਗੁਰਦੁਆਰਾ ਸਾਹਿਬ ਪੱਤੀ ਬੂਲਾਕੀ ਦੇ ਚੌਂਕ ਵਿੱਚ ਪਹੁੰਚ ਜਾਂਦਾ ਹੈ। ਉਪਰੰਤ ਇੱਕ ਗੱਡੀ ਦੇ ਲੰਘਣ ਨਾਲ ਡਰ ਕੇ ਇਹ ਹਿਰਨ ਵਾਪਸ ਪਿੰਡ ਤੋਂ ਬਾਹਰ ਵੱਲ ਚਲਾ ਗਿਆ। ਪਿੰਡ ਵਾਸੀਆਂ ਨੇ ਵਣ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਉਕਤ ਹਿਰਨ ਨੂੰ ਫੜ ਕੇ ਕਿਸੇ ਜੰਗਲੀ ਇਲਾਕੇ ਵਿੱਚ ਛੱਡਿਆ ਜਾਵੇ ਤਾਂ ਜੋ ਉਸ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਉਹਨਾਂ ਨੇ ਕਿਹਾ ਕਿ ਆਬਾਦੀ ਵਾਲੇ ਇਲਾਕੇ ਵਿੱਚ ਘੁੰਮ ਰਿਹਾ ਇਹ ਜੀਵ ਕਿਸੇ ਵੀ ਸਮੇਂ ਕਿਸੇ ਹਾਦਸੇ ਦਾ ਸ਼ਿਕਾਰ ਹੋ ਸਕਦਾ ਹੈ ਅਤੇ ਰਾਹਗੀਰਾਂ ਲਈ ਵੀ ਨੁਕਸਾਨਦੇਹ ਸਾਬਤ ਹੋ ਸਕਦਾ ਹੈ। ਇਸ ਕਰਕੇ ਇਸ ਹਿਰਨ ਨੂੰ ਜਲਦੀ ਲੱਭ ਕੇ ਕਿਸੇ ਜੰਗਲੀ ਇਲਾਕੇ ਵਿੱਚ ਛੱਡਿਆ ਜਾਣਾ ਚਾਹੀਦਾ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਰਾਤ ਤੋਂ ਬਾਅਦ ਸਵੇਰੇ ਇਹ ਹਿਰਨ ਕਿਧਰੇ ਵੀ ਨਜ਼ਰ ਨਹੀਂ ਆਇਆ ਹੈ।
ਸਤਿ ਸ਼੍ਰੀ ਅਕਾਲ ਜੀ। ਰਾਤ ਜੀ 4 ਤਰੀਕ ਰਾਤ ਤਕਰੀਬਨ 10 ਕੁ ਵਜੇ ਪਿੰਡ Rurka Kalan ਪੱਤੀ ਬੂਲੇਕੀ ਵਿਖੇ ਯੂਨੀਅਨ ਬੈਂਕ ਦੇ ਲਾਗੇ ਹਿਰਨ ਦੇਖਿਆ ਗਿਆ ਤੇ ਤਕਰੀਬਨ ਅੱਧਾ ਘੰਟਾ ਇੱਥੇ ਘੁੰਮਦਾ ਰਿਹਾ ਉਹ। ਤੇ ਵਣ ਵਿਭਾਗ ਨੂੰ ਬੇਨਤੀ ਕਰਦੇ ਆ ਵੀ ਇਹਨੂੰ ਫੜ ਕੇ ਜੰਗਲ ਦੇ ਵਿੱਚ ਛੱਡਿਆ ਜਾਵੇ, ਜੋ ਇਹ ਜੀਵਿਤ ਰਹਿ ਸਕੇ, ਤੇ ਨਹੀਂ ਤਾਂ ਕੋਈ ਹਾਦਸਾ ਵੀ ਹੋ ਸਕਦਾ, ਕਿਸੇ ਗੱਡੀ 'ਚ ਲੱਗੇ ਭੱਜ ਨੱਠ ਕਰਦਾ। ਤੇ ਜੰਗਲ ਵਿਭਾਗ ਨੂੰ ਬੇਨਤੀ ਕਰਦੇ ਆ ਵੀ ਇਹਨੂੰ ਫੜਿਆ ਜਾਵੇ।
ਸਵੇਰੇ ਵੀ ਦਿਸੇ ਜਾਂ ਰਾਤ ਇਸੇ ਗੱਲ?
ਨਹੀਂ ਭਾਜੀ, ਰਾਤ ਹੀ ਦੇਖਿਆ ਗਿਆ ਜੀ, 10 ਕੁ ਵਜੇ ਦੇ ਕਰੀਬ।